ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ 23 ਅਗਸਤ ਨੂੰ ਇੱਕ FIR ਜਿਹੜੀ ਸੀਗੀ ਲਾਂਚ ਕੀਤੀ ਗਈ ਸੀਗੀ ਜ਼ੀਰਕਪੁਰ ਥਾਣੇ ਦੇ ਵਿੱਚ। ਉਹਦੇ ਵਿੱਚ ਕਰੀਬ 46,000 ਦੀ ਕਿਸੇ ਬੰਦੇ ਨਾਲ, ਕੰਪਲੇਨੈਂਟ ਨਾਲ ਧੋਖਾਧੜੀ ਹੋਈ ਸੀਗੀ ਆਨਲਾਈਨ ਟ੍ਰਾਂਜੈਕਸ਼ਨ ਦੇ ਨਾਲ। ਜਦੋਂ ਅਸੀਂ ਡਿਟੇਲ ਦੇ ਵਿੱਚ ਇਹਦੀ ਤਫਤੀਸ਼ ਕੀਤੀ ਤਾਂ ਤਫਤੀਸ਼ ਦੌਰਾਨ ਅਸੀਂ ਚਾਰ ਬੰਦੇ ਜਿਹੜੇ ਸੀਗੇ ਯੂ.ਪੀ. ਤੋਂ ਇਹ ਅਰੈਸਟ ਕੀਤੇ, ਯੂ.ਪੀ. ਦੇ ਰਹਿਣ ਵਾਲੇ ਬੰਦੇ ਨੇ ਇਹ। ਤੇ ਇਹ ਜਿਹੜੇ ਬੰਦੇ ਜਦੋਂ ਅਰੈਸਟ ਕੀਤੇ ਗਏ ਤਾਂ ਇਹਨਾਂ ਤੋਂ ਸਾਨੂੰ ਇੱਕ ਇਹ ਨੈਟਵਰਕ ਜਿਹੜਾ ਸੀਗਾ ਉਹ ਖੁਲਾਸਾ ਹੋਇਆ। ਇਹ Telegram ਐਪ ਦਾ ਇਸਤੇਮਾਲ ਕਰਕੇ ਲੋਕਾਂ ਨਾਲ ਠੱਗੀਆਂ ਮਾਰਦੇ ਸੀਗੇ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ, ਇਹ ਕਰੀਬ 20 ਦੇ ਆਸ-ਪਾਸ ਗਰੁੱਪਸ ਇਹਨਾਂ ਦੇ ਆਲਰੇਡੀ ਜਿਹੜੇ ਚੱਲਦੇ ਪਏ ਸੀਗੇ, ਉਹ ਗਰੁੱਪਸ ਦੇ ਵਿੱਚ ਲੋਕਾਂ ਨੂੰ, ਅਨਨੋਨ ਲੋਕਾਂ ਨੂੰ ਐਡ ਕਰ ਲੈਂਦੇ ਸੀਗੇ। ਵੱਖ-ਵੱਖ ਨਾਮ ਤੋਂ ਗਰੁੱਪਸ ਬਣੇ ਸੀ, ਜਿਵੇਂ Poor People's Money, Money Trading Help, Blockchain Exchange, Crypto Mining, Global Bitcoin Investment, Ready Anna Screenshot Channel etcetera। ਤੇ ਵੱਖ-ਵੱਖ ਇਸ ਟਾਈਪ ਦੇ ਗਰੁੱਪਸ ਬਣੇ ਹੋਏ ਸੀਗੇ। ਇਹ ਜਿਹੜੇ ਲੋਕਾਂ ਨੂੰ ਲਿਓਰ ਕਰਦੇ ਸੀਗੇ, ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ 150 ਰੁਪਏ, 200 ਰੁਪਏ ਪਾਓ ਤੇ ਤੁਹਾਡਾ ਕੁਝ ਹੀ ਟਾਈਮ ਦੇ ਵਿੱਚ ਡਬਲ ਹੋ ਜਾਏਗਾ ਪੈਸਾ ਇਹ। ਉਹ ਆਪਦੇ ਅਕਾਊਂਟ ਚੋਂ ਇਹ ਅਕਾਊਂਟ ਡਿਟੇਲ ਦੇ ਦਿੰਦੇ ਸੀ, ਉਹ 'ਚ ਪੈਸੇ ਪਾਉਂਦੇ ਸੀ, ਥੋੜ੍ਹੀ ਦੇਰ ਬਾਅਦ ਡਬਲ ਕਰਕੇ ਉਹਨਾਂ ਨੂੰ ਵਾਪਸ ਕਰ ਦਿੰਦੇ ਸੀ। ਇਸ ਹਿਸਾਬ ਨਾਲ ਲੋਕਾਂ ਦਾ ਭਰੋਸਾ ਬਣ ਜਾਂਦਾ ਸੀ ਇਹਨਾਂ ਤੇ। ਤਾਂ ਫਾਈਨਲੀ ਜਦੋਂ ਅਮਾਉਂਟ 50-60 ਹਜ਼ਾਰ, 1 ਲੱਖ ਦਾ ਹੋ ਜਾਂਦਾ ਸੀਗਾ, ਤਾਂ ਉਸ ਅਮਾਉਂਟ ਨੂੰ ਫਿਰ ਇਹ ਲੈ ਕੇ ਉਹਨੂੰ ਗਰੁੱਪ ਤੋਂ ਡਿਲੀਟ ਕਰ ਦਿੰਦੇ ਸੀ। ਤਾਂ ਇਸ ਹਿਸਾਬ ਨਾਲ ਇਹ ਕਰੀਬ ਜੋ ਸਾਨੂੰ ਹਜੇ ਤੱਕ ਫਿਗਰਸ ਮਿਲੀਆਂ, ਕਰੀਬ 80,000 ਲੋਕ ਜਿਹੜੇ ਸੀਗੇ ਉਹ ਇਹ ਗਰੁੱਪਸ ਦੇ ਮੈਂਬਰ ਸੀਗੇ। ਸਾਡੀ ਹੁਣ ਤੱਕ ਦੀ ਤਫਤੀਸ਼ ਤੋਂ ਇਹ ਸਾਹਮਣੇ ਆਇਆ ਹੈ, ਕਰੀਬ 500 ਤੋਂ ਵੱਧ ਲੋਕਾਂ ਨਾਲ ਇਹ ਆਲਰੇਡੀ ਠੱਗੀ ਮਾਰ ਚੁੱਕੇ ਹੈ ਤੇ ਇਹ ਫਿਗਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਹ ਫਿਗਰ ਜਿਹੜਾ ਜਾਏਗਾ। ਜਦੋਂ ਇਹਨਾਂ ਦੇ ਅਕਾਊਂਟ ਡਿਟੇਲਸ ਚੈੱਕ ਕੀਤੀਆਂ ਤਾਂ ਕਰੀਬ 1 ਕਰੋੜ 20 ਲੱਖ ਦੇ ਆਸ-ਪਾਸ ਦੀ ਆਲਰੇਡੀ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜੀ ਹੈਗੀ ਆ ਉਹ ਟ੍ਰਾਂਜੈਕਸ਼ਨ ਹੈਗੀ ਹੈ। ਤਾਂ ਠੱਗੀ ਦਾ ਜਿਹੜਾ ਇਹਦਾ ਲੈਵਲ ਹੈ ਉਹ ਕਾਫੀ ਵੱਡਾ ਹੈ। ਤੇ ਇਸ ਦੇ ਨਾਲ ਇਹ ਜਿਹੜਾ ਸਾਈਬਰ ਕ੍ਰਾਈਮ ਦਾ ਨੈਕਸਸ ਜਿਹੜਾ ਹੈਗਾ ਇਹ ਬਸਟ ਕੀਤਾ ਗਿਆ। ਇਹਦੇ ਵਿੱਚ ਚਾਰ ਬੰਦੇ ਜਿਹੜੇ ਆ ਯੂ.ਪੀ. ਦੇ ਰਹਿਣ ਵਾਲੇ ਆ, ਉਹ ਗ੍ਰਿਫਤਾਰ ਕੀਤੇ ਗਏ ਤੇ ਆਲ ਓਵਰ ਇੰਡੀਆ ਲੋਕਾਂ ਦੇ ਨਾਲ ਇਹ ਠੱਗੀਆਂ ਮਾਰਦੇ ਸੀ। ਇਹਦੇ ਵਿੱਚ ਸਾਨੂੰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿਹੜੀ ਇਹਨਾਂ ਦੇ ਕਾਰਾਂ ਇਸਤੇਮਾਲ ਹੁੰਦੀਆਂ ਸੀ, ਉਸ ਤੋਂ ਇਲਾਵਾ ਤਿੰਨ laptop, 11 mobile phone, 45 ATM card, 50 mobile SIM ਤੇ ਬਾਕੀ ਜਿਹੜੇ ਫਾਈਨੈਂਸ਼ੀਅਲ ਜਿਹੜੇ ਇੰਸਟਰੂਮੈਂਟਸ ਇਹਨਾਂ ਦੇ, ਚੈੱਕ ਬੁੱਕਸ ਵਗੈਰਾ, ਸਵਾਈਪ ਮਸ਼ੀਨਸ, ATM machines, ਉਹ ਸਾਰੀਆਂ ਜਿਹੜੀਆਂ ਸਿਮ ਐਕਟੀਵੇਸ਼ਨ ਮਸ਼ੀਨ, ਇਹ ਸਾਰੀਆਂ ਮਸ਼ੀਨਾਂ ਵੀ ਇਹਨਾਂ ਤੋਂ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ ਕਰੀਬ 5 ਲੱਖ ਰੁਪਏ ਕੈਸ਼ ਤੇ ਜਿਹੜੇ 15 ਅਕਾਊਂਟ ਜਿਹੜੇ ਹੈਗੇ ਇਹਨਾਂ ਦੇ ਵੱਖ-ਵੱਖ ਬੈਂਕਾਂ ਦੇ ਵਿੱਚ ਸੀਗੇ, ਉਹਨਾਂ ਦੇ ਵਿੱਚ ਵੀ ਕਾਫੀ ਕੈਸ਼ ਸੀਗਾ, ਜਿਹੜੇ ਸਾਰੇ ਕੀ ਬਲੌਕ ਕਰਾ ਦਿੱਤੇ ਗਏ। ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਮੈਂ ਸਾਰਿਆਂ ਨੂੰ ਅਪੀਲ ਵੀ ਕਰਨਾ ਚਾਹੂੰਗਾ ਇਸ ਗੱਲ ਦੀ ਕਿ ਕਿਸੇ ਵੀ ਅਣਜਾਣ ਵਿਅਕਤੀ ਦੀ ਗੱਲਾਂ ਦੇ ਵਿੱਚ ਆ ਕੇ ਆਪਣੇ ਜਿਹੜੇ ਪੈਸੇ ਆ ਉਹ ਟ੍ਰਾਂਸਫਰ ਨਾ ਕਰੋ। ਤੇ ਮੋਬਾਈਲ ਦੇ ਜਿਹੜੇ ਮੋਬਾਈਲ ਤੇ ਹੈਗੇ ਆ, ਉਹ 'ਚ ਉਹਦੇ ਜਿਹੜੇ ਲਿੰਕ ਆਉਂਦੇ ਨੇ, ਉਹ ਲਿੰਕ ਨੂੰ ਨਾ ਖੋਲ੍ਹਿਆ ਜਾਵੇ। ਕਈ ਵਾਰੀ ਉਹਦੇ ਵਿੱਚ ਐਪ ਹੁੰਦੀ ਹੈ, ਆਟੋਮੈਟਿਕਲੀ ਤੁਹਾਡੇ ਫੋਨ 'ਚ ਡਾਊਨਲੋਡ ਹੋ ਜਾਂਦੀ ਹੈ ਤੇ ਤੁਹਾਡੇ ਆਟੋਮੈਟਿਕਲੀ ਬੈਂਕ ਅਕਾਊਂਟਾਂ ਦੇ ਵਿੱਚੋਂ ਜਿਹੜੇ ਪੈਸੇ ਉਹ ਕੱਟਣੇ ਸ਼ੁਰੂ ਹੋ ਜਾਂਦੇ ਆ। ਇਸੇ ਤਰ੍ਹਾਂ ਜੇ ਤੁਸੀਂ ATM use ਕਰਦੇ ਹੋ, ATM machine ਜਿਹੜੀ ਹੈਗੀ ਆ, ਉੱਥੇ ਜਾ ਕੇ ਟ੍ਰਾਂਜੈਕਸ਼ਨ ਕਰਦੇ ਹੋ, ਤਾਂ ਉਸ ਤੋਂ ਜਦੋਂ ਕੋਈ ਤੁਹਾਨੂੰ ਬੰਦਾ ਹੈ, ਆਪਣਾ ATM card ਕਿਸੇ ਵੀ ਬੰਦੇ ਨੂੰ ਹੈਲਪ ਵਾਸਤੇ ਵੀ ਨਾ ਦਿਓ। ਜੇ ਤੁਹਾਨੂੰ ਕਿਸੇ ਦੀ ਹੈਲਪ ਚਾਹੀਦੀ ਹੈ ਤਾਂ ਆਪਣੇ ਕਿਸੇ ਪਰਿਵਾਰਕ ਮੈਂਬਰ ਜਾਂ ਦੋਸਤ ਨੂੰ ਨਾਲ ਲੈ ਜਾਓ, ਪਰ ਕਿਸੇ ਅਣਜਾਣ ਬੰਦੇ ਨੂੰ ਜਿਹੜਾ ਆਪਣਾ ATM card ਨਾ ਦਿਓ, ਤੇ ਤਾਂ ਜੋ ਇਸ ਟਾਈਪ ਦੇ ਫਰਾਡਸ ਤੋਂ ਤੁਸੀਂ ਸਾਰੇ ਜਿਹੜੇ ਆ ਬਚ ਸਕੋ।